ਇਹ ਜਿਹੜੇ ਹਾਲਾਤ ਆ ਇਸ ਟਾਈਮ ਤਾਂ ਬਹੁਤ ਮਾੜੇ ਹੀ ਆ ਹਨ ਤੇ ਗੈਂਗਸਟਰ ਦੀ ਗਿਣਤੀ ਦਿਨੋਂ ਦਿਨ ਵਧਦੀ ਜਾ ਰਹੀ ਆ ਕਾਲਸ ਲੋਕਾਂ ਨੂੰ ਆ ਰਹੀਆਂ ਨੇ ਕਾਫੀ ਮੈਂ ਤੁਹਾਨੂੰ ਆਪਣੇ ਸਰਕਲ ਦਾ ਹੀ ਦੱਸ ਦਿੰਨਾ ਸਾਡੇ ਸਰਕਲ ਚ ਕੋਈ ਬੰਦਾ ਡਰਦਾ ਵੱਡੀ ਗੱਡੀ ਨਹੀਂ ਲੈ ਰਿਆ ਵੱਡੀ ਗੱਡੀ ਲਈ ਮਤਲਬ ਫਰੋਤੀ ਦੀ ਕਾਲ ਆਈ ਜਿਹੜੇ ਵੱਡੇ ਅਫਸਰ ਆ ਉਹ ਗੈਂਗਾਂ ਗੈਂਗਸਟਰਾਂ ਦੇ ਨਾਲ ਲਿੰਕ ਚ ਆ ਜਿਹੜੇ ਜੇਲ੍ਹਾਂ ਚ ਬੈਠੇ ਆ ਲਿੰਕ ਚ ਕਿਵੇਂ ਆ ਕੀ ਗੈਂਗਸਟਰਾਂ ਤੋਂ ਵੱਡੇ ਅਫਸਰ ਆਪਣੇ ਕੰਮ ਲੈਂਦੇ ਆ ਤੇ ਵਧੀਆ ਪੋਸਟਿੰਗਾਂ ਲੈਂਦੇ ਆ ਮੈਂ ਇਸੇ ਘਰ ਚੋਂ ਦਾ ਮੋਟਰਸਾਈਕਲ ਦੇ ਕੇ ਤੇ ਦੋ ਨਗ ਖੜੇ ਬੰਦਾ ਠਾਣੇ ਫੜਾਤਾ ਸ਼ਾਮ ਨੂੰ ਠਾਣੇ ਵਾਲਾ ਬੰਦਾ ਛੱਡਤਾ ਅਸੀਂ ਕਿਹਾ ਵੀ ਬੰਦਾ ਉਹ ਜੀ ਅਮਲੀ ਆ ਜੀ ਉਹ ਇਦਾਂ ਉਦਾਂ ਤੇ ਮੈਂ ਸਾਡਾ ਮੋਟਰਸਾਈਕਲ ਤੇ ਰਿਕਵਰ ਕਰਾ ਦੋ ਉਹ ਤੇ ਅਮਲੀ ਆ ਜਿਹੜੇ ਵੇਚਦੇ ਆ ਉਧਰ ਤੇ ਚੱਲ ਜੋ ਸਿਰਫ ਰਾਜਨੀਤੀ ਨਾਸ਼ਾਂ ਤੇ ਸਿਰਫ ਰਾਜਨੀਤੀ ਕਰੋੜਾ ਰੁਪਏ ਹੋਲਡਿੰਗਸ ਤੇ ਕਰੋੜਾ ਮਸ਼ਹੂਰੀਆਂ ਤੇ ਤੇ ਗਰਾਊਂਡ ਲੈਵਲ ਤੇ ਆਪਾਂ ਵੇਖੀਏ ਜ਼ੀਰੋ ਕ੍ਰਪਸ਼ਨ ਅੱਗੇ ਨਾਲੋਂ 100 ਗੁਣਾ ਵਧੀਆ ਜੇ ਅੱਗੇ ਤੁਹਾਡਾ ਕੰਮ 10000 ਰੁਪਏ ਦੇ ਕੇ ਹੁੰਦਾ ਸੀ ਤੇ ਉਹ ਕੰਮ 50000 ਰੁਪਏ ਤੋਂ ਘੱਟ ਨਹੀਂ ਹੋਣਾ ਕਦੀ ਇਤਿਹਾਸ ਚ ਸੁਣਿਆ ਹੈ ਕਦੀ ਮੀਡੀਆ ਵਾਲੇ ਦੇ ਪਰਚੇ ਹੁੰਦੇ ਸੁਣਿਆ ਕਿਤੇ ਪਿੱਛੇ ਮਤਲਬ ਮੀਡੀਆ ਦੇ ਪਰਚੇ ਤਾਂ ਆ ਹੀ ਕਰਦੇ ਨੇ ਨਾ ਵੀ ਜੇ ਕੋਈ ਸਰਕਾਰ ਖਿਲਾਫ ਬੋਲਦਾ ਜੀ ਉਹਨੂੰ ਪਰਚਾ ਦੇ ਦਿਓ ਤੇ ਗਾਹ ਬੋਲੇ ਹੀ ਨਾ ਲਗਾਤਾਰ ਪੰਜਾਬ ਭਰ ਦੇ ਵਿੱਚ ਨਸ਼ੇ ਦੇ ਇੰਨੇ ਕੁ ਮਾੜੇ ਹਾਲਾਤ ਹੋ ਚੁੱਕੇ ਨੇ ਜਾਂ ਫਿਰ ਅਸੀਂ ਲਾਂਡ ਆਰਡਰ ਦੀ ਗੱਲ ਕਰੀਏ ਤਾਂ ਇੰਨੇ ਮਾੜੇ ਹਾਲਾਤ ਹੋ ਚੁੱਕੇ ਨੇ ਕਿ ਆਏ ਦਿਨ ਗੋਲੀकांड ਸਾਹਮਣੇ ਆ ਰਾ ਹੈ ਆਏ ਦਿਨ ਨਸ਼ੇ ਦੇ ਨਾਲ ਜਿਹੜੇ ਨੌਜਵਾਨ ਨੇ ਉਹ ਨਸ਼ੇ ਦੀ ਭੇਡ ਚੜਦੇ ਦਿਖਾਈ ਦੇ ਰਹੇ ਨੇ ਲੇਕਿਨ ਸਰਕਾਰ ਦੀ ਗੱਲ ਕਰੀ ਜੀ ਤਾਂ ਸਰਕਾਰ ਝੂਠੇ ਵਾਅਦੇ ਝੂਠੇ ਦਾਅਵੇ ਜਿਹੜੀ ਲਗਾਤਾਰ ਕਰਦੀ ਦਿਖਾਈ ਦੇ ਰਹੀ ਹੈ ਅਕਸਰ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਅਸੀਂ ਨਸ਼ਾ ਮੁਕਾ ਰਹੇ ਹਾਂ ਨਸ਼ਾ ਘਟਾ ਰਹੇ ਹਾਂ ਨਸ਼ਾ ਘਟ ਰਿਹਾ ਨਾਲ ਦੀ ਨਾਲ ਉਹਨਾਂ ਨੂੰ ਆਖਿਆ ਜਾਂਦਾ ਕਿ ਪੰਜਾਬ ਦੇ ਵਿੱਚ ਗੈਂਗਵਰ ਮਕਾਰ ਰਿਹਾ ਜਦ ਕਿ ਆਏ ਦਿਨ ਗੋਲੀकांड ਲਗਾਤਾਰ ਜੋ ਹਰ ਦੂਜੇ ਦਿਨ ਜੇ ਆਪਾਂ ਗੱਲ ਕਰੀਏ ਤਾਂ ਕਿਤਨਾ ਕਿਤੇ ਗੋਲੀकांड ਜਿਹੜੀ ਆ ਉਸ ਦੇ ਨਾਲ ਕਿਉਂ ਨਾ ਕੋਈ ਦੀ ਮੌਤ ਜਿਹੜੀ ਆ ਨਾ ਕੋਈ ਨਾ ਕੋਈ ਜੇ ਆਪਾਂ ਗੱਲ ਕਰ ਲਈਏ ਨੌਜਵਾਨ ਜਾਂ ਫਿਰ ਕਿਸੇ ਨਾ ਕਿਸੇ ਦੀ ਮੌਤ ਜ਼ਰੂਰ ਜਿਹੜੀ ਆ ਹੁੰਦੀ ਆ ਲੇਕਿਨ ਸਰਕਾਰ ਜਿਹੜੀ ਆ ਕਿਸੇ ਨੂੰ ਜੇ ਇਹ ਹਾਲਾਤ ਸੁਧਾਰਨ ਦੀ ਬਜਾਏ ਜਿਹੜਾ ਜਿਹੜਾ ਕੋਈ ਆਵਾਜ਼ ਚੱਕਦਾ ਉਸ ਦੀ ਆਵਾਜ਼ ਦਾ ਬੰਦ ਉੱਤੇ ਲੱਗੀ ਹੋਈ ਆ ਲekin ਅੱਜ ਅਸੀਂ ਗੁਰੂ ਨਗਰੀ ਦੇ ਲੋਕਾਂ ਦੇ ਨਾਲ ਗੱਲ ਕਰਦੇ ਆ ਜਿਹੜੇ ਕੀ ਅਕਸਰ ਗੁਰੂ ਨਗਰੀ ਦੇ ਹਾਲਾਤਾਂ ਦੇ ਨਾਲ ਜਾਣੂ ਨੇ ਜਿਨ੍ਹਾਂ ਨੂੰ ਪਤਾ ਕੀ ਹਾਲਾਤ ਹੈਗੇ ਨੇ ਸਾਡੇ ਨਾਲ ਕੁਝ ਵੀਰ ਇੱਥੇ ਮੌਜੂਦ ਹੈਗੇ ਨੇ ਉਹਨਾਂ ਨਾਲ ਗੱਲ ਕਰਦੇ ਆ ਤਾਂ ਸਭ ਤੋਂ ਪਹਿਲਾਂ ਵੀਰ ਜੀ ਤੁਸੀਂ ਕਿਵੇਂ ਵੇਖਦੇ ਹੋ ਗੁਰੂ ਨਗਰੀ ਦੇ ਹਾਲਾਤ ਅਕਸਰ ਗੁਰੂ ਨਗਰੀ ਦੇ ਵਿੱਚ ਆਏ ਦਿਨ ਗੋਲੀਕਾਂਡ ਹੁੰਦਾ ਤੁਸੀਂ ਵੀ ਇਸੇ ਸ਼ਹਿਰ ਦੇ ਹੋ ਜਦ ਕਿ ਜੇ ਆਪਾਂ ਗੱਲ ਕਰ ਲਈਏ ਲੱਖਾਂ ਦੀ ਤਦਦਾਦ ਤੇ ਸੰਗਤ ਗੁਰੂ ਘਰ ਵਿਖਿਆ ਹੁੰਦੀ ਹੈ ਕਿਤੇ ਨਾ ਕਿਤੇ ਉਹਨਾਂ ਦੇ ਉੱਤੇ ਵੀ ਮਾੜਾ ਅਸਰ ਪੈਂਦਾ ਹੈ ਕਿ ਇਹੋ ਜਿਹੇ ਹਾਲਾਤ ਦੇਖ ਕੇ ਤੁਸੀਂ ਕਿਵੇਂ ਵੇਖਦੇ ਸੀ ਬਿਲਕੁਲ ਜੀ ਪੰਜਾਬ ਦੇ ਜਿਹੜੇ ਹਾਲਾਤ ਆ ਇਸ ਟਾਈਮ ਤਾਂ ਬਹੁਤ ਤਾਂ ਮਾੜੇ ਹੀ ਆ ਹੈਨਾ ਤੇ ਗੈਂਗਸਟਰ ਦੀ ਗਿਣਤੀ ਦਿਨੋਂ ਦਿਨ ਵਧਦੀ ਜਾ ਰਹੀ ਆ ਕਾਲਸ ਲੋਕਾਂ ਨੂੰ ਆ ਰਹੀਆਂ ਨੇ ਕਾਫੀ ਮੈਂ ਤੁਹਾਨੂੰ ਆਪਣੇ ਸਰਕਲ ਦਾ ਹੀ ਦੱਸ ਦਿੰਨਾ ਸਾਡੇ ਸਰਕਲ ਚ ਕੋਈ ਬੰਦਾ ਡਰਦਾ ਵੱਡੀ ਗੱਡੀ ਨਹੀਂ ਲੈ ਰਿਆ ਠੀਕ ਹੈ ਜੀ ਵੱਡੀ ਗੱਡੀ ਲਈ ਮਤਲਬ ਫਰੋਤੀ ਦੀ ਕਾਲ ਆਈ ਤੇ ਜਿੰਨੇ बिजनेਸਮੈਨ ਆ ਇੰਡਸਟਰੀ ਵਾਲੇ ਆ ਮੈਨੂੰ ਲੱਗਦਾ ਵੀ 90% ਇਹੋ ਜਿਹੇ ਆ ਵੀ ਜਿਨ੍ਹਾਂ ਨੂੰ ਫਰੋਤੀ ਦੀਆਂ ਕਾਲਾਂ ਆ ਰਹੀਆਂ ਠੀਕ ਹੈ ਜੀ ਤੇ ਗੈਂਗਸਟਰ ਤੇ ਕੋਈ ਮਤਲਬ ਇਹਨਾਂ ਦਾ ਕੋਈ ਖਾਸ ਉਹੋ ਜਿਹਾ ਐਕਸ਼ਨ ਨਹੀਂ ਹੋ ਰਿਹਾ ਕਿਉਂਕਿ ਉਹਦਾ ਮੇਜਰ ਰੀਜ਼ਨ ਇਹ ਆ ਵੀ ਕ腐ਸ਼ਨ ਠੀਕ ਹੈ ਜੀ ਕ腐ਸ਼ਨ ਪਲੱਸ ਜਿਹੜੇ ਵੱਡੇ ਅਫਸਰ ਆ ਉਹ ਗੈਂਗਾਂ ਗੈਂਗਸਟਰਾਂ ਦੇ ਨਾਲ ਲਿੰਕ ਚ ਆ ਜਿਹੜੇ ਜੇਲ੍ਹਾਂ ਚ ਬੈਠੇ ਆ ਲਿੰਕ ਚ ਕਿਵੇਂ ਆ ਕੀ ਗੈਂਗਸਟਰਾਂ ਤੋਂ ਵੱਡੇ ਅਫਸਰ ਆਪਣੇ ਕੰਮ ਲੈਂਦੇ ਆ ਤੇ ਵਧੀਆ ਪੋਸਟਿੰਗਾਂ ਲੈਂਦੇ ਆ ਜਿਹੜਾ ਵਿਚਲਾ ਵਿਚਲਾ ਸੱਚ ਆ ਸਾਰੇ ਉਹਨਾਂ ਦਾ ਟੈਲੀਫੋਨਾਂ ਕਨੈਕਟਡ ਆ ਠੀਕ ਆ ਜੀ ਉਹ ਇੱਕ ਦੋ ਬੰਦੇ ਫੜਾ ਦਿੰਦੇ ਆ ਤੇ ਆਪਣਾ ਪੁਲਿਸ ਵਾਲੇ ਜਿਹੜੇ ਆ ਵੱਡੇ ਅਫਸਰ ਆ ਉਹ ਚਲੋ ਜੀ ਪ੍ਰੈਸ ਕਾਨਫਰੰਸ ਕਰਕੇ ਤੇ ਠੀਕ ਆ ਜੀ ਆਪਣਾ ਮਤਲਬ ਨੰਬਰ ਬਣਾਈ ਜਾਂਦੇ ਆ ਤੇ ਵਧੀਆ ਪੋਸਟਿੰਗਾਂ ਲਈ ਜਾਂਦੇ ਆ ਬਾਕੀ ਰਹੀ ਗੱਲ ਨਸ਼ੇ ਦੀ ਨਸ਼ਾ ਮੇਰਾ ਪਿੰਡ ਸੁਲਤਾਨਵਿੰਡਾ ਜੀ ਸੁਲਤਾਨਵਿੰਡ ਦੇ ਵਿੱਚ ਅਸੀਂ ਮਤਲਬ ਯੋਰ ਲਾ ਕੇ ਹਟ ਗਏ ਹਨ ਬਟ ਅਖੀਰ ਤੇ ਆ ਕੇ ਗੱਲ ਮੁੱਕ ਜਾਂਦੀ ਹੈ ਪੁਲਿਸ ਤੇ ਠੀਕ ਹੈ ਜੀ ਮੈਂ ਤੁਹਾਨੂੰ ਪਰਸਨਲ ਇੱਕ ਆਪਣਾ ਨਾ ਦੱਸ ਦਿਨਾ ਜਿਹੜਾ ਸਾਡੇ ਨਾਲ ਬੀਤੀ ਮੈਂ ਇੱਕ ਤਜਰਬਾ ਕੀਤਾ ਮੇਰੇ ਨਾ ਬ੍ਰਦਰ ਦਾ ਮੋਟਰਸਾਈਕਲ ਚੋਰੀ ਹੋ ਗਿਆ ਤੇ ਇੱਕ ਸਾਡਾ ਐਕਟਿਵਾ ਚੋਰੀ ਹੋ ਗਿਆ ਦੋ ਹੋ ਗਏ ਤੀਸਰਾ ਨਾ ਸਾਡੀ ਗਲੀ ਚ ਇੱਕ ਹੋਰ ਮੋਟਰਸਾਈਕਲ ਉਹੀ ਬੰਦਾ ਹੈ ਨਾ ਸੀਸੀਟੀਵੀ ਚ ਆ ਗਿਆ ਉਹਨੂੰ ਪਛਾਣ ਨਹੀਂ ਕੋਣ ਹੈ ਉਹਨੂੰ ਫੋਟੋ ਤੇ ਆ ਗਈ ਸੀਸੀਟੀਵੀ ਚ ਆ ਗਿਆ ਉਹ ਬੰਦਾ ਤੇ ਉਹਨਾਂ ਦਾ ਇੱਕ ਦਿਨ ਇੱਕ ਹੋਰ ਦਾ ਚੋਰੀ ਕਰਨ ਲੱਗਾ ਉਹਨਾਂ ਮੌਕੇ ਤੇ ਫੜ ਲਿਆ ਤੇ ਅਸੀਂ ਸੀਸੀਟੀਵੀ ਵਾਲੀ ਉਹ ਸ਼ਕਲ ਪਛਾਣ ਲਈ ਵੀ ਉਹੀ ਬੰਦਾ ਹੈਣਾ ਇੱਥੇ ਰਹਿੰਦਾ ਛੇਵੜ ਬੰਡੋਰੇ ਦਾ ਅਸੀਂ ਉਹਨੂੰ ਲੈ ਕੇ ਥਾਣੇ ਚਲ ਗਏ ਵੀ ਆਹ ਬੰਦਾ ਜੇ ਆ ਆ ਦੀ ਸੀਸੀਟੀਵੀ ਕੈਮਰਾ ਆ ਉਹ ਵਾ ਹੈਣਾ ਪਹਿਲਾਂ ਉਹ ਆ ਪੁੱਛਿਆ ਵੀ ਸਾਡਾ ਮੋਟਰਸਾਈਕਲ ਭਰਾਵਾ ਦੇ ਦੇ ਥਾਣੇ ਜਾਵਾਂਗੇ ਫਿਰ ਹੈਣਾ ਲੰਮਾ ਚੱਕਰ ਪਾਊਗਾ ਤੇ ਤੂੰ ਇੱਥੇ ਹੀ ਦੇ ਦੇ ਉਹ ਆਂਦਾ ਜੀ ਮੈਂ ਇੱਥੇ ਮੋਟਰਸਾਈਕਲ ਇੱਕ ਨੂੰ ਦੇ ਕੇ ਆਇਆ ਇੱਕ ਨਗ ਦੋ ਨਗ ਲੈ ਜਾਂਦਾ ਮੈਨੂੰ ਕੋ 200 200 ਰੁਪਏ ਮੈਂ ਕਿੰਨੇ ਦਾ ਨਗ ਹੁੰਦਾ ਹੁੰਦਾ 200 ਰੁਪਏ ਦਾ ਮੀਨਸ 400 ਰੁਪਏ ਜਾਂਦਾ ਇੱਕ ਮੈਂ ਦੁਬਾਰੇ ਲੈ ਕੇ ਆਇਆ ਤੇ ਇੱਕ ਮੈਂ ਸ਼ਾਮੀ ਕੋ ਨਗ ਲੈ ਕੇ ਆਇਆ ਮੈਂ ਤੁਹਾਨੂੰ ਉਹਦੇ ਘਰ ਖੜਾ ਅਸੀਂ ਉਹਦੇ ਘਰੇ ਚ ਲਗੇ ਉਹਨੂੰ ਉਹਦੀ ਮਦਰ ਹੀ ਫਾਦਰ ਹੀ ਸਾਰਾ ਟੱਬਰ ਹੀ ਸਵਾਗ ਵੇਚਦਾ ਠੀਕ ਹੈ ਜੀ ਅਸੀਂ ਉਹਨੂੰ ਰਿਕੁਐਸਟ ਕੀਤੀ ਵੀ ਆਡਾ ਮੋਟਰਸਾਈਕਲ ਤੁਹਾਨੂੰ ਦੇ ਗਿਆ ਤੇ ਮੈਂ ਇੱਕ ਨਾ ਮਤਲਬ ਤਾਂ ਕੀਤਾ ਕਿ ਵੀ ਆਪਾਂ ਵੇਖੀਏ ਵੀ ਸਰਕਾਰ ਦੇ ਬੜੇ ਦਾਅਵੇ ਆ ਜੀ ਆਮ ਆਦਮੀ ਦੀ ਬੜੀ ਸੁਣੀ ਜਾਂਦੀ ਆ ਜੀ ਹੁਣ ਤੇ ਐਮਐਲਏ ਦੀ ਸਪਾਰਸ ਦੀ ਲੋੜ ਨਹੀਂ ਕਿਸੇ ਦੀ ਸਪਾਰਸ ਦੀ ਲੋੜ ਨਹੀਂ ਮੈਂ ਚਲ ਬਿਨਾ ਸਪਾਰਸ ਤੋਂ ਕੋਈ ਕੰਮ ਕਰਾ ਕੇ ਵੇਖਦੇ ਆ ਵੀ ਹੁੰਦਾ ਕਿ ਨਹੀਂ ਹੁੰਦਾ ਚਲੋ ਜੀ ਬੰਦਾ ਅਹੀਂ ਪਹਿਲਾਂ ਉੱਥੇ ਖੜਿਆ ਉਹ ਆਂਦੇ ਵੀ ਉਹ ਤੇ ਮੁਕਰ ਕੇ ਆਂਦੇ ਜੀ ਨਹੀਂ ਜੀ ਅਹੀਂ ਆਵਾਂ ਜੇ ਹਨ ਬਾਕੀ ਮੈਂ ਮਹੱਲੇ ਤੋਂ ਵੈਰੀਫਾਈ ਕੀਤੇ ਜਾਂਦੇ ਵੀ ਇਹ ਸਮੈਗ ਵੇਚਦੇ ਇੱਥੇ ਰੋਹਿੰਦਾ ਪੂਰਾ ਕੰਮ ਚੱਲਦਾ ਸ਼ਰਿਆਮ ਮਲੂਕੀ ਹੁੰਦੇ ਆ ਉਹ ਆਂਦਾ ਮੈਂ ਇਸੇ ਘਰ ਚੋਂ ਦਾ ਮੋਟਰਸਾਈਕਲ ਦੇ ਕੇ ਤੇ ਦੋ ਨਗ ਖੜੇ ਬੰਦਾ ਠਾਣੇ ਫੜਾਤਾ ਸ਼ਾਮ ਨੂੰ ਠਾਣੇ ਵਾਲਿਆ ਬੰਦਾ ਛੜਤਾ ਐਂ ਕਿਹਾ ਵੀ ਬੰਦਾ ਉਹ ਜੀ ਅਮਲੀ ਆ ਜੀ ਉਹ ਇਦਾਂ ਉਦਾਂ ਤਾਂ ਮੈਂ ਸਾਡਾ ਮੋਟਰਸਾਈਕਲ ਤੇ ਰਿਕਵਰ ਕਰਾ ਦੋ ਉਹ ਤੇ ਅਮਲੀ ਆ ਜਿਹੜੇ ਵੇਚਦੇ ਆ ਉਧਰ ਤੇ ਚਲ ਜੋ ਠੀਕ ਆ ਜੀ ਕੋਈ ਨਹੀਂ ਜਾਣਦੇ ਆ ਜੀ ਜਾਣਦੇ ਆ ਹਨਾ ਮੈਂ মিডিਆ ਨੂੰ ਵੀ ਅਪਰੋਚ ਕੀਤੀ ਟੂ ਬੀ ਵੈਰੀ ਓਨਸਟ ਹਨਾ ਚਲੋ ਤੁਹਾਨੂੰ ਸ਼ਾਇਦ ਗੁੱਸਾ ਹੀ ਲੱਗੇ মিডিਆ ਨੇ ਕਿਹਾ ਜੀ ਹਾਂ ਜੀ ਸਰਕਾਰ ਖਿਲਾਫ ਖਬਰ ਨਹੀਂ ਲਾਉਂਦੇ ਠੀਕ ਹੈ ਜੀ ਸਿੱਧੀ ਗੱਲ ਮਤਲਬ ਜਿਹੜੇ ਇਹਨਾਂ ਨੇ ਨੰਬਰ ਦਿੱਤੇ ਨਸ਼ੇ ਵਾਲੇ 112 ਲਾਲੋ ਜਿਹੜਾ ਲਾਸਟ ਤੇ 200 ਲੱਗਦਾ ਹੋਰ ਨੰਬਰ ਮੈਂ ਮੰਨ ਲਓ ਵੀ ਸਾਰੇ ਹੀ ਫੋਨ ਕਰ ਕਰਕੇ ਹਾਰ ਗਿਆ ਹਨ ਕੋਈ ਸੁਣਵਾਈ ਨਹੀਂ ਕਿਸੇ ਨੇ ਨਹੀਂ ਮਤਲਬ ਪੈਰਾਂ ਦੇ ਪਾਣੀ ਪੈਣ ਦਿੰਦਾ ਠੀਕ ਹੈ ਸਮਝੇ ਨਾ ਮੇਰੀ ਗੱਲ ਨੂੰ ਇੱਕ ਸ਼ਰਿਆਂ ਬੰਦਾ ਕਹਿੰਦਾ ਵੀ ਮੈਂ ਉੱਥੇ ਮੋਟਰਸਾਈਕਲ ਦੇ ਕੇ ਨਸ਼ਾ ਹਨ ਤੇ ਪੁਲਿਸ ਦੀ ਪੁਲਿਸ ਕਿਵੇਂ ਕੰਮ ਕਰਦੀ ਹੈ ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਪੁਲਿਸ ਕੰਮ ਕਰਦੀ ਆ ਜੀ ਲਿਸਟ ਜਾਂਦੀ ਆ ਜਿਹੜੇ ਪੁਰਾਣੇ ਨਸ਼ਾ ਵੇਚਦੇ ਆ ਉਹ ਨਸ਼ਾ ਵੇਚਣ ਵਾਲਿਆਂ ਦੀ ਲਿਸਟ ਢੰਡੀਗੜ ਜਾਂਦੀ ਡੀਜੀ ਆਫਿਸ ਤੋਂ ਇੱਥੇ ਆਉਂਦੀ ਆ ਜਿਹੜੇ ਪੁਰਾਣੇ ਵੇਚਦੇ ਉਹਨੂੰ ਫੜੀ ਜਾਓ ਜਿਹੜਾ ਕੋ ਨਵਾਂ ਵੇਚਣਦਿਆ ਭਾਵੇਂ ਕਿਲਵਾਂ ਚ ਵੇਚਣਦਿਆ ਪੁਲਿਸ ਦੀ ਸਿਰਦਰਦੀ ਬਣੀ ਆ ਵੀ ਜਿਹੜੀ ਲਿਸਟ ਢੰਡੀਗੜ ਵਾਈ ਆ ਉਹ ਪਰਚੇ ਦੇ ਕੇ ਤੇ ਅੰਦਰ ਕਲਾਉਣੇ ਆ ਬਸ ਆਪਣਾ ਖਾਤਾ ਪੂਰਾ ਕਰਨਾ ਤੇ ਨਵੇਂ ਭਾਵੇਂ 50 ਜਣੇ ਵੇਚਣੇ ਸ਼ੁਰੂ ਹੋ ਗਏ ਹਨ ਉਹ ਕਿਸੇ ਨੂੰ ਕੁਝ ਨਹੀਂ ਕਹਿੰਦੇ ਵੀ ਇਹ ਤਾਂ ਇਹ ਤਾਂ ੜੇ ਰਿਕਾਰਡ ਚ ਨਹੀਂ ਹੈਗਾ ਜੀ ਇਹਨੂੰ ਨਹੀਂ ਫੜਨਾ ਜੀ ਸਮਝਦੇ ਨਾ ਮੇਰੀ ਗੱਲ ਨੂੰ ਉਹੀ ਬੰਦਿਆ ਉੱਤੇ ਜਿਹੜੇ ਪੁਰਾਣੇ ਫੜੇ ਆ ਉਹਨਾਂ ਦੇ ਉੱਤੇ ਕਾਰਵਾਈ ਪੁਲਿਸ ਜਿਹੜੀ ਆ ਕਰ ਦਿੰਦੀ ਆ ਝੁੱਠਲਾਈ ਕਾਰਵਾਈ ਕਰ ਤਿੰਨ ਸੱਚੋ ਬਦਲ ਗਏ ਹੈਣਾ ਤਿੰਨਾਂ ਨੂੰ ਮੈਂ ਮਿਲਿਆ ਹਾਂਜੀ ਹਾਂਜੀ ਗੱਲ ਹੀ ਕੋਈ ਨਹੀਂ ਜੇ ਕਰ ਦਿਆਂਗੇ ਫੜ ਲਿਆਂਗੇ ਉਹਦੇ ਘਰ ਜਾਂਦੇ ਆ ਉਹ ਕਿ ਅਫਸਰ ਦਾ ਨਾਮ ਲੈਂਦੇ ਆ ਠੀਕ ਹੈ ਜੀ ਜਾਂ ਪੈਸੇ ਦਿੰਦੇ ਆ ਆ ਜਾਂਦੇ ਆ ਹੈਣਾ ਮੈਂ ਨਾਲ ਜਾ ਕੇ ਜਾਂਦਾ ਰਿਹਾ ਉਹ ਨਹੀਂ ਨਹੀਂ ਕਰਦੇ ਆ ਕਰਦੇ ਆ ਮਤਲਬ ਇਹ ਸਾਰਾ ਹਾਲ ਆ ਪੰਜਾਬ ਦੇ ਜਦੋਂ ਪ੍ਰਸ਼ਾਸਨ ਰਲਿਆ ਸਰਕਾਰ ਬਿਲਕੁਲ ਫੇਲੀਅਰ ਹੈ 100% ਉਦੋਂ ਸਾਡੇ ਨਾਲ ਇਹਨਾਂ ਨੇ ਕੀਤਾ ਇੱਕ ਜੁਧ ਨਸ਼ਾ ਵਿਰੋਧ ਠੀਕ ਹੈ ਜੀ ਅਸੀਂ 2000 ਕੋਵਿਡ ਤੋਂ ਬਾਅਦ 20 21 ਚ ਨਾ ਸਾਡੇ ਇਥੇ ਐਸਐਚਓ ਸੀਗੇ ਬੜੇ ਮਾਨਦਾਰ ਸੀਗੇ ਅਸੀਂ ਉਹਨਾਂ ਨੂੰ ਨਾਲ ਲੈ ਕੇ ਬੜਾ ਮਤਲਬ ਸਾਰੇ ਪਿੰਡ ਦੇ ਵਿੱਚ ਨਾ ਅਸੀਂ ਫਿਰੇ ਵੀ ਜਿਹੜੇ ਜਿਹੜੇ ਨਸ਼ੇ ਆਲੇ ਸੀ ਪਰਚੇ ਵੀ ਦਿੱਤੇ ਸਾਰਾ ਕੰਟਰੋਲ ਹੋ ਗਿਆ ਸੀ ਹੈਨਾ ਅਸੀਂ ਸਾਰੀਆਂ ਪਾਰਟੀਆਂ ਦੇ ਬੰਦੇ ਨਾਲ ਲਏ ਕਾਂਗਰਸੀ ਕਾਲੀ ਸਾਰਿਆਂ ਦੇ ਪਿੰਡ ਚੋਂ ਇਕੱਠੇ ਕਰਕੇ ਕਰੀ ਮਤਲਬ ਖਤਮ ਹੋ ਗਿਆ ਪਿੰਡ ਚ ਵਿਕਨੀ ਖਤਮ ਹੋ ਗਈ ਠੀਕ ਹੈ ਹੁਣ ਕੀ ਆ ਸਿਰਫ ਰਾਜਨੀਤੀ ਨਸ਼ਿਆਂ ਤੇ ਸਿਰਫ ਰਾਜਨੀਤੀ ਕਰੋੜਾਂ ਰੁਪਏ ਹੋਲਡਿੰਗਸ ਤੇ ਕਰੋੜਾਂ ਮਸ਼ਹੂਰੀਆਂ ਤੇ ਤੇ ਗਰਾਉਂਡ ਲੈਵਲ ਤੇ ਆਪਾਂ ਵੇਖੀਏ ਜ਼ੀਰੋ ਉਹ ਕਿਵੇਂ ਜ਼ੀਰੋ ਆ ਉਹਦੋਂ ਡਾਕਟਰ ਸਾਹਿਬ ਨੇ ਆਪਣੇ ਐਮਐਲਏ ਸਾਹਿਬ ਨੇ ਨਾ ਰੋਡ ਸ਼ੋਅ ਕੀਤਾ ਨਸ਼ਾ ਖਿਲਾਫ ਮੈਂ ਵੀ ਗਿਆ ਚਲੋ ਮੈਂ ਕਿਹੇ ਚ ਨਹੀਂ ਹੁੰਦਾ ਰਾਜਨੀਤੀ ਕਿਤੇ ਨਹੀਂ ਹੁੰਦਾ ਨਸ਼ਾ ਖਿਲਾਫ ਜਿੱਥੇ ਹੁੰਦਾ ਮੈਂ ਜਾਂਦਾ ਮੈਂ ਕਹਿੰਦਾ ਹਾਂ ਮੈਂ ਆਉਂਗਾ ਜ਼ਰੂਰ ਆਉਂਗਾ ਠੀਕ ਹੈ ਮੈਂ ਗਿਆ ਉੱਥੇ ਕੀ ਹਾਲਤ ਵੇਖੇ ਜਿੱਦੇ ਜਿੱਥੇ ਜਾਈਏ ਲੋਕੀ ਆਖਣ ਭਾਜੀ ਆਡੇ ਇੱਥੇ ਬੜਾ ਨਸ਼ਾ ਵਿਕਦਾ ਠੀਕ ਹੈ ਜੀ ਤੇ ਜਿਹੜੇ ਉਹ ਲਾਏ ਨਾ ਇਹਨਾਂ ਨੇ ਇੰਚਾਰਜ ਨਸ਼ਿਆਂ ਦੇ ਉਹ ਪਤਾ ਕੀ ਕੰਮ ਹੀ ਉਹ ਚਲੋ ਚਲੋ ਡਾਕਟਰ ਸਾਹਿਬ ਚਲੋ ਚਲੋ ਆਪਾਂ ਕਰ ਲਾਂਗੇ ਕਰ ਲਾਂਗੇ ਨਿਕਲੋ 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 ਮਤਲਬ ਖਾਨਾ ਪੁਰਤੀ ਹੁੰਦੀ ਹੈ ਸੋਸ਼ਲ ਮੀਡੀਆ ਤੇ ਤੇ ਆਪਣਾ ਅਖਬਾਰਾਂ ਚ ਵੀ ਅਸੀਂ ਨਸ਼ਾ ਖਿਲਾਫ ਲੜਨੇ ਆ ਤੇ ਬਟ ਜਿਹੜਾ ਆ 0% ਮਤਲਬ ਸਾਡੇ ਪਿੰਡ ਤੇ ਇਕਾ ਦੁਕਾ ਮਤਲਬ ਜਦੋਂ ਅਸੀਂ ਉਦੋਂ ਕੀਤਾ ਸੀ ਉਦੋਂ 10 ਕ ਜਾਣੇ ਵੇਚਦੇ ਸੀ ਤੇ 10 ਦੇ 10 ਹੀ ਅਸੀਂ ਚੁਕਾ ਕੇ ਜੇਲੇ ਭੇਜਤੇ ਸਾਡਾ ਪਿੰਡ ਸ਼ਾਂਤ ਹੋ ਗਿਆ ਠੀਕ ਹੈ ਜੀ ਮੇਰੇ ਹਿਸਾਬ ਨਾਲ ਅੱਜ ਦੀ ਤਰੀਕ ਤੁਹਾਡੇ ਪਿੰਡ ਚ 100 ਜਣਾ ਵੇਚਦਾਣਾ ਕੱਲ ਉਹ ਰੋਡ ਸ਼ੋਅ ਕਰਦਿਆਂ ਕਰਦੇ ਹਨੂ ਘਟ ਘਟ 5-7 ਜਣੇ ਨਸ਼ੇ ਵਾਲੇ ਹੀ ਮਿਲਗੇ ਕੋਈ ਸ਼ਰਾਬ ਪੀ ਕੇ ਆਉਂਦਿਆ ਇਥੋਂ ਕੋਈ ਨਸ਼ਾ ਲੈ ਕੇ ਆਉਂਦਿਆ ਹੀ ਮੈਨੂੰ ਇੱਕ ਦੋ ਫੜ ਕੇ ਲੈ ਗਏ ਥਾਣੇ ਮੈਨੂੰ ਨਹੀਂ ਲੱਗਦਾ ਉਹਨਾਂ ਤੇ ਕੋਈ ਐਫ ਆਈ ਆਰ ਹੋਊਗੀ ਜਾਂ ਪੇਚਾ ਕੀਤਾ ਹੋਊਗਾ ਪਰ ਇੰਨੇ ਮਾੜੇ ਹਾਲਾਤ ਤੇ ਸਰਕਾਰ ਕਹਿੰਦੀ ਹੈ ਜੀ ਹਾਲਾਤ ਬਿਲਕੁਲ ਚੰਗੇ ਨੇ ਹਾਲਾਤ ਸੁਨਹਿਰੀ ਪੰਜਾਬ ਬਣਾਤਾ ਲੱਗਦਾ ਸੁਨਹਿਰੀ ਪੰਜਾਬ ਹੈਗਾ ਵੇਖੋ ਜੀ ਆਮ ਆਦਮੀ ਪਾਰਟੀ ਅਸੀਂ ਵੋਟਾਂ ਪਾਈਆਂ ਹਨ ਜੁੜੇ ਹਾਂ ਤੇ ਮਤਲਬ ਜੁੜੇ ਵੀ ਆ ਵੇਖੋ ਸਾਨੂੰ ਮਤਲਬ ਕੋਈ ਕਹਿਣ ਚ ਨਹੀਂ ਇਹੋ ਜੀ ਗੱਲ ਕਿ ਅਸੀਂ ਤਾਂ ਜੁੜੇ ਸੀ ਨਾ ਵੀ ਚਲੋ ਕਰਪਸ਼ਨ ਫਰੀ ਜੀ ਤੁਸੀਂ ਮੈਨੂੰ ਕਿਹੇ ਵੀ ਡਿਪਾਰਟਮੈਂਟ ਤੇ ਪੁੱਛ ਲਓਣਾ ਮੈਂ ਸਾਰੇ ਡਿਪਾਰਟਮੈਂਟਾਂ ਦਾ ਤੱਥ ਕੱਢਿਆ ਹੈਣਾ ਉਸ ਦਿਨ ਹੀ ਰਜਿਸਟਰੀ ਕਰਾਉਣ ਗਏ ਠੀਕ ਹੈ ਜੀ ਭਗਵੰਤ ਮਾਨ ਸਾਹਿਬ ਅੰਦੇ ਜੀ 25 ਕੇ 27 ਮਿੰਟਾਂ ਅਚ ਤੁਸੀਂ ਗੱਡੀ ਚ ਉਤਰ ਕੇ ਗੱਡੀ ਚ ਉਤਰ ਕੇ ਤੇ ਰਜਿਸਟਰੀ ਕਰਾ ਕੇ ਤੇ ਜਾਓਗੇ ਅਪਾਇੰਟਮੈਂਟ ਲੈ ਕੇ ਸਾਡੀ 9:30 ਦੀ ਅਪਾਇੰਟਮੈਂਟ ਮੈਂ ਤੁਹਾਨੂੰ ਹਵਾਤ ਨਹੀਂ ਗੱਲਾਂ ਕਰਨਾ ਜਿਹੜੇ ਜਿਹੜੇ ਇਨਸੀਡੈਂਟ ਹੋਣਾ ਹਰੇਕ ਡਿਪਾਰਟਮੈਂਟ ਦੇ ਅਗੇ ਜਦੋਂ ਮਰਜ਼ੀ ਮੈਨੂੰ ਪੁੱਛ ਲੋ ਅਸੀਂ ਗਏ ਰਜਿਸਟਰੀ ਕਰਾਉਣ 9.5 ਦੀ ਅਪਾਇੰਟਮੈਂਟ ਇਹ ਤਸਿਲਦਾਰ ਸਾਹਿਬ ਮੈਡਮ ਬੈਠੇ ਨਹੀਂ ਫਿਰ 10:30 ਹੋ ਗਏ 11:00 ਵਜੇ 11:30 ਵਜੇ 12:00 ਵਜੇ ਹਨ ਜਿਉ ਮੈਡਮ ਗਏ ਆ ਜੀ ਮੀਟਿੰਗ ਚ ਹਾਰ ਕੇ 12:00 ਵਜੇ ਨਾ ਮੈਂ ਫਿਰ ਉੱਤੇ ਜਿਹੜੀ ਉੱਥੇ ਨੰਬਰ ਲਿਖਿਆ ਜੀ ਕੰਪਲੇਂਟ ਕਰੋ ਉੱਥੇ ਕਾਲ ਕੀਤੀ ਉਹ ਕਹਿੰਦੇ ਜੀ ਇਹ ਚ ਅਸੀਂ ਕੀ ਕਰ ਸਕਦੇ ਆ ਜੀ ਤਸਿਲਦਾਰ ਸਾਹਿਬ ਬੈਠੇ ਨਹੀਂ ਤੇ ਆ ਸਾਡਾ ਕੀ ਇਹ ਚ ਅਸੀਂ ਕੀ ਕਰ ਸਕਦੇ ਹੈਣਾ ਤੇ ਉੱਥੇ ਨੰਬਰ ਵੱਡੇ ਵੱਡੇ ਤੇ ਹੁਣ ਰਜਿਸਟਰੀ ਕਿੰਨਾ ਕਰਾਉਣੀ ਆ ਹਰੇਕ ਬੰਦੇ ਨੇ ਆਪਣੀ ਜ਼ਿੰਦਗੀ ਚ ਇੱਕ ਮਕਾਨ ਲੈਣਾ ਜਾਂ ਦੋ ਮਕਾਨ ਲੈਣੇ ਹੁੰਦੇ ਵੱਧ ਤੋਂ ਵੱਧ ਆਮ ਬੰਦੇ ਨੇ ਤੇ ਮਿਰ ਸਾਹਿਬ ਦਾ 1% ਬੰਦਾ ਵੀ ਨਹੀਂ ਕੋਈ ਰਜਿਸਟਰੀ ਕਰਾਉਂਦਾ ਹੈਣਾ ਸਾਰੀ ਜੰਨੀ ਦੁਨੀਆ ਤੇ ਉਹ ਅਸਲੀਅਤ ਉਹਨੂੰ ਪਤਾ ਲੱਗਣੀ ਆ ਵੀ ਜੇ ਮੈਂ 4000 ਰੁਪਏ ਸੇਲਦਾਰ ਨੂੰ ਦੇ ਕੇ ਰਜਿਸਟਰੀ ਕਰਾ ਲਈ ਆ ਤੇ ਜਿਹੜੇ ਵਾਚ ਆ ਜਿੰਨਾ ਹੋਰਡਿੰਗ ਵੇਖਣੇ ਆ ਜੀ ਬੜੀ ਇਮਾਨਦਾਰੀ ਹੋ ਗਈ ਆ ਜੀ ਬੜਾ ਵਧੀਆ ਕੰਮ ਕਰਨਦੇ ਆ ਮਤਲਬ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਅਖਬਾਰਾਂ ਤੇ ਇੱਥੇ ਰਹਿਗਾ ਮੈ ਗਰਾਉਂਡ ਲੈਵਲ ਤੇ ਜ਼ੀਰੋ ਹੈ ਕਰਪਸ਼ਨ ਅੱਗੇ ਨਾਲੋਂ 100 ਗੁਣਾ ਵਧੀਆ ਜੇ ਅੱਗੇ ਤੁਹਾਡਾ ਕੰਮ 10000 ਰੁਪਏ ਦੇ ਕੇ ਹੁੰਦਾ ਸੀ ਤੇ ਉਹ ਕੰਮ 50000 ਰੁਪਏ ਤੋਂ ਘੱਟ ਨਹੀਂ ਹੁੰਦਿਆ ਮਤਲਬ ਆਪਾਂ ਇਹ ਕਹਿ ਸਕਦੇ ਕਿ ਸਰਕਾਰ ਅੱਜ ਦੇ ਸਮੇਂ ਜੇਕਰ ਕੋਈ ਵੀ ਆਵਾਜ਼ ਚੱਕਦਾ ਹੈ ਸਰਕਾਰ ਦੇ ਖਿਲਾਫ ਤਾਂ ਸਰਕਾਰ ਉਸ ਚੀਜ਼ ਨੂੰ ਰੋਕਣ ਦੀ ਬਜਾਏ ਉਸ ਦੀ ਆਵਾਜ਼ ਦਬਾ ਦਿੰਦੀ ਹੈ ਚਾਹੇ ਉਹ ਮੀਡੀਆ ادارے ਕਿਉਂ ਨਹੀਂ ਹੈਗੇ ਕਿਉਂਕਿ ਚੌਥਾ ਸਤੰਭ ਕਿਹਾ ਜਾਂਦਾ ਵੇਖੋ ਕਦੀ ਇਤਿਹਾਸ ਚ ਸੁਣਿਆ ਹੈ ਕਦੀ ਮੀਡੀਆ ਵਾਲੇ ਦੇ ਪਰਚੇ ਹੁੰਦੇ ਆਂ ਸੁਣਿਆ ਕਿਤੇ ਪਿੱਛੇ ਮਤਲਬ ਮੀਡੀਆ ਦੇ ਪਰਚੇ ਤਾਂ ਹੀ ਕਰਦੇ ਨਾ ਵੀ ਜੇ ਕੋਈ ਸਰਕਾਰ ਖਿਲਾਫ ਬੋਲਦਾ ਜੀ ਉਹਨੂੰ ਪਰਚਾ ਦੇ ਦੋ ਤੇ ਗਾਹ ਬੋਲੇ ਹੀ ਨਾ ਆ ਹੁਣ ਪਿੱਛੇ ਦੇ ਆ ਚੰਡੀਗੜ੍ਹ 17 ਸੈਕਟਰ ਚ ਕਿੰਨਾ ਇਕੱਠ ਹੋਇਆ ਪੱਤਰਕਾਰਾਂ ਦਾ ਹੁਣ ਵੀ ਆ ਸ਼ਾਇਦ ਤੁਹਾਡੇ ਵੀ ਇਹਨਾਂ ਨੇ ਕੀਤਾ ਹਾਂ ਤੁਹਾਡੇ ਦਾ ਵੀ ਪੰਜਾਬ ਕੇਸਰੀ ਤੇ ਵੀ ਇਹਨਾਂ ਰੇਡਾ ਰੋਡਾ ਕੀਤੀਆਂ ਕੁਝ ਮੈਨੂੰ ਉਹਦਾ ਵੈਸੇ ਡੀਪਲੀ ਪਤਾ ਨਹੀਂ ਆ ਵੀ ਕੀ ਆ ਮਤਲਬ ਮੀਡੀਆ ਨਾਲ ਤੇ ਪਹਿਲੀ ਵਾਰੀ ਧੱਕਾ ਹੁੰਦਾ ਵੇਖਿਆ ਠੀਕ ਆ ਨਾ ਜੇ ਤੁਸੀਂ ਮਤਲਬ ਇਦਾਂ ਥੋੜਾ ਦੱਬਿਆ ਮਤਲਬ ਲੋਕਾਂ ਦੀ ਆਵਾਜ਼ ਨਹੀਂ ਦੱਬੀ ਜਾਣੀ ਮਨ ਲਓ ਹੁਣ ਮੈਨੂੰ ਦੱਬ ਲੈਣਗੇ ਮੇਰਾ ਬਿਜ਼ਨਸ ਆ ਮੈਂ ਚਲੋ ਫਿਰ ਵੀ ਥੋੜਾ ਵਿਵਾਦ ਹੋ ਕੇ ਬੋਲ ਜਾਨਾ ਹੈਨਾ ਮੇਰੇ ਹੁਣ ਕੋਈ ਇਫੈਕਟ ਹੋਊਗਾ ਉੱਥੇ ਕੋਈ ਰੇਡ ਕਰਾ ਦੇਣ ਕੁਝ ਕਰਾ ਦੇਣਾ ਠੀਕ ਹੈ ਨਾ ਹਰੇਕ ਬੰਦਾ ਤਾਂ ਬਟ ਤੁਸੀਂ ਦੱਬ ਨਹੀਂ ਸਕਦੇ ਹੈਨਾ ਕੱਲ ਨੂੰ ਮੈਂ ਆਪਣੀ ਵੋਟ ਨਾ ਪਾਉਂਗਾ ਜੀ ਸਿੱਧੀ ਜੀ ਗੱਲ ਆ ਮੈਂ ਨੋਟਾਂ ਨੂੰ ਪਾ ਦੂੰਗਾ ਬਾਕੀ ਤਾਂ ਸਾਰੇ ਵੇਖ ਲਿਆ ਹੁਣ ਇਹ ਵੀ ਵੇਖ ਲਿਆ ਹੁਣ ਗਾਹ ਨੋਟਾਂ ਨੂੰ ਪਾ ਦਾਂਗੇ ਰੇਤੋ ਵਾਤੇ ਕੁਛ ਨਹੀਂ ਨਿਕਾ ਫਸ ਕਰ ਸਕਦੇ ਆਪਾਂ ਲੱਗਦਾ ਕਿਉਂਕਿ ਇੱਕ ਕਹਿਆ ਜਾਂਦਾ ਸੀ ਆਮ ਘਰਾਂ ਦੇ ਕਾਕੇ ਆ ਆਮ ਸਰਕਾਰ ਆ ਆਮ ਲੋਕਾਂ ਦੇ ਨਾਲ ਆਪਾਂ ਰਵਾਂਗੇ ਲੱਗਦਾ ਕਿ ਇਹੋ ਜੇ ਕਾਫਲੇ ਵੇਖ ਕੇ ਕਿ ਆਮ ਲੋਕ ਹੈਗੇ ਨਹੀਂ ਨਹੀਂ ਆਮ ਲੋਕ ਨਹੀਂ ਹੈਗੇ ਤੇ ਆਮ ਲੋਕ ਇਹ ਆ ਵੀ ਆਮ ਲੋਕ ਤਾਂ ਚਲੋ ਵੋਟਰਾਂ ਹੀ ਦੱਸ ਸਕਦੇ ਆ ਨਾ ਹੈਨਾ ਆਮ ਲੋਕ ਸਰੇਕ ਬੰਦਾ business ਨਾਲ ਜੁੜਿਆ ਕੋਈ ਨੌਕਰੀ ਕਰਦਾ ਕੋਈ ਕਿਤੇ ਕਰਦਾ ਜੇ ਕੋ ਸਰਕਾਰੀ ਨੌਕਰੀ ਕਰਦਾ ਉਹ ਵੀ ਨਹੀਂ ਬੋਲੂਗਾ ਮੈਂ ਬਿਜ਼ਨਸ ਕਰਦਾ ਮੈਂ ਵੀ ਨਹੀਂ ਬੋਲੂਗਾ ਠੀਕ ਹੈ ਨਾ ਕੋਈ ਵੀ ਨਹੀਂ ਬੋਲਦਾ ਸਰਕਾਰ ਦੇ ਖਿਲਾਫ ਸਰਕਾਰ ਦੇ ਖਿਲਾਫ ਤੇ ਇਹੀ ਆਣਾ ਫਿਰ ਕੱਲ ਨੂੰ ਵੋਟਾਂ 'ਚ ਕਿਉਂਕਿ ਵੇਖੋ ਜਿਹੜਾ ਪੰਜਾਬ ਆਣਾ ਪੰਜਾਬ ਦੇ ਲੋਕ ਪਤਾ ਕਿੱਧਰ ਹੁੰਦੇ ਆ ਜਿੱਧਰ ਮਜਲੂਮ ਹੱਲ ਜੀ ਠੀਕ ਹੈ ਜੀ ਜਿੱਧਰ ਤੱਕਾ ਹੁੰਦਾ ਆਪਣਾ ਪੰਜਾਬ ਇਹੋ ਜੀ ਕੌਮ ਆ ਪੰਜਾਬੀ ਵੀ ਜਿੱਧਰ ਤੱਕਾ ਹੁੰਦਾ ਉਧਰ ਹੁੰਦੇ ਆ ਤੁਸੀਂ ਐਗਜ਼ਾਮਪਲ ਵੇਖ ਲਓ ਅਮਰਤਪਾਲ ਵਾਲੀ ਜੇ ਅਮਰਤਪਾਲ ਜੇਲ੍ਹ 'ਚ ਗਏ ਆ ਤੇ ਸਾਰੀ ਦੁਨੀਆ ਉਧਰ ਹੋ ਗਈ ਵੀ ਇਹਨਾਂ ਧੱਕਾ ਆ। ਜੀ। ਠੀਕ ਹੈ ਜੀ। ਤੇ ਇਹਨਾਂ ਦਾ 2024 ਦੀ ਇਲੈਕਸ਼ਨ ਇਹਨਾਂ ਪਤਾ ਕਿਦਾਂ ਲੜੀ ਆ। ਕੇਜਰੀਵਾਲ ਸਾਹਿਬ ਦੀਆਂ ਫੋਟੋਆਂ ਉੱਤੇ ਉਹ ਸਲਾਕਾਂ ਲਾਤੀਆਂ ਵੀ ਸਾਡੇ ਨਾਲ ਧੱਕਾ ਹੁੰਦਿਆ। ਉਹ ਨਾ ਬਈ ਸਮਝ ਲਈ ਇਹਨਾਂ ਨੇ। ਠੀਕ ਹੈ ਨਾ? ਪੰਜਾਬ ਦੇ ਲੋਕ ਹਮੇਸ਼ਾ ਜਿਹੜਾ ਧੱਕਾ ਹੁੰਦਾ ਉਹਦੇ ਉਲਟ ਜਾਂਦੇ ਆ। ਜਿਹੜੇ ਜਬਾਤਾ ਦੇ ਨਾਲ ਜਿਹੜਾ ਇਹਨਾਂ ਨੇ ਇਲੈਕਸ਼ਨ ਜਿੱਤੀ ਆ ਖੇੜ ਕੇ ਪੰਜਾਬ। ਹੁਣ ਵੀ ਹੁਣ ਵੀ ਇਦਾਂ ਹੀ ਹੋਣਾ। ਜੇ ਇਹ ਧੱਕਾ ਕਰਨਦੇ ਆ ਨਾ ਤਾਂ ਲੋਕਾਂ ਦਾ ਮਾਈਂਡ ਸੈਟ ਹੋ ਜਾਂਦਾ ਵੀ ਇਹ ਮੀਡੀਆ ਨਾਲ ਧੱਕਾ ਕਰਨਦੇ ਆ ਇਹ ਫਲਾਣੇ ਨਾਲ ਧੱਕਾ ਕਰਨਦੇ ਸਾਰਾ ਜੋ ਧੱਕਾ ਕਰੋਗੇ ਇਹ ਤਾਂ ਲੋਕੀ ਆਟੋਮੈਟਿਕਲੀ ਉਲਟ ਹੋਣੇ ਆ ਧੱਕੇ ਨਾਲ ਪਿਛਲੇ ਵੀ ਨਹੀਂ ਰਹੇ ਨਾ ਕਾਲੀ ਰਹੇ ਨਾ ਕਾਂਗਰਸੀ ਰਹੇ ਤੇ ਜੇ ਇਹ ਧੱਕਾ ਕਰਨਗੇ ਤੇ ਇਹਨਾਂ ਨੇਮ ਨਹੀਂ ਰਹਿਣਾ ਮਤਲਬ ਇਹਨਾਂ ਇਹਨਾਂ ਦਾ ਵੀ ਇੰਨੀ ਮਾੜੇ ਹਲਾਕੇ ਬਿਲਕੁਲ ਬਿਲਕੁਲ ਸਹੀ ਸਹੀ ਚੱਲਣਗੇ ਜਿੱਦਾਂ ਜੋ ਅਸੀਂ ਸੋਚ ਕੇ ਵੋਟਾਂ ਪਾਈਆਂ ਸੀ ਠੀਕ ਹੈ ਨਾ ਅਸੀਂ ਤਾਂ ਹੀ ਸੋਚ ਕੇ ਵੋਟਾਂ ਪਾਈਆਂ ਸੀ ਨਾ ਵੀ ਬਿਲਕੁਲ ਐ ਕਲੀਅਰ ਹੋਏ ਨਾ ਜੀ ਹੈ ਨਾ ਆਪਣਾ ਕਰਪਸ਼ਨ ਫਰੀ ਹੋ ਜਾਣਾ ਨਸ਼ਾ ਖਤਮ ਹੋ ਜਾਣਾ ਉਹ ਜਦੋਂ ਗਰਾਉਂਡ ਲੈਵਲ ਤੇ ਜਾ ਕੇ ਵੇਖੀਦਾ ਕਿਸ ਨੂੰ ਤਰਲਾ ਮਾਰੀਦਾ ਯਾਰ ਆ ਮੁੰਡਾ ਨਸ਼ਾ ਕਰਦਾ ਜਾਂ ਇਹਦਾ ਕਰਦਾ ਹਨਾ ਉਹ ਕੀ ਕਰਦੇ ਜਿਹੜਾ ਪੀਂਦਾ ਵਿਚਾਰਾ ਉਹਨੂੰ ਫੜ ਕੇ ਤੇ ਚੱਲ ਪੱਲਿਓਂ ਪਾ ਕੇ 5 ਗ੍ਰਾਮ ਤੇ ਚੱਲ ਜੇਲੇ ਹਨਾ ਮਹੀਨੇ ਬਾਅਦ ਉਹ ਵਿਚਾਰਾ ਆ ਜਾਂਦਾ ਤੇ ਸਾਰੀ ਉਮਰ ਬਾਅਦ ਚ ਵਿਚਾਰਾ ਉਹ ਕਚੈਰੀ ਦੇ ਤੱਕਰ ਲਾਉਂਦਾ ਰਹਿੰਦਾ ਜੀ ਜੀ ਧੰਨਵਾਦ ਜੀ ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਇਹ ਆਮ ਜਨਤਾ ਆ ਇਹ ਆਮ ਲੋਕ ਨੇ ਜਿੰਨਾਂ ਵੱਲੋਂ ਕੀ ਜੋ ਸਰਕਾਰ ਦੇ ਸਤਾਏ ਹੋਏ ਨੇ ਜੋ ਸਰਕਾਰ ਕਹਿੰਦੀ ਆ ਕਿ ਅਸੀਂ ਵੱਡੀਆਂ ਕਾਰਵਾਈਆਂ ਕਰ ਰਹੇ ਆ ਅਸੀਂ ਚਿੱਟਾ ਰੋਕ ਰਹੇ ਆ ਅਸੀਂ ਨਸ਼ਾ ਰੋਕ ਰਹੇ ਆ ਅਸੀਂ ਹਥਿਆਰ ਜੇ ਆਪਾਂ ਗੱਲ ਕਰ ਲਈਏ ਕਿ ਲਾਅ ਐਂਡ ਆਰਡਰ ਦਿੱਤਾ ਉਹ ਰੋਕ ਰਹੇ ਆ ਉਹਨਾਂ ਨੂੰ ਦਰਸਤ ਕਰ ਰਹੇ ਆ ਲੇਕਿਨ ਹਾਲਾਤ ਕੀ ਆ ਗਰਾਊਂਡ ਜ਼ੀਰੋ ਤੋਂ ਤੜਣਾ ਲੋ ਸੰਝੇ ਕਰ ਰਹੇ ਆ ਤਾਂ ਹੱਕ ਸੱਚ ਦੀ ਆਵਾਜ਼ ਜਿਹੜੀ ਇਸੇ ਤਰ੍ਹਾਂ ਦੇ ਨਾਲ ਚੱਕਦੇ ਰਾਵਾਂਗੇ ਬਣੇਰੋ ਜਗਵਾਨੀ ਟੀਵੀ ਦੇ ਨਾਲ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇਸ਼ ਜਗਵਾਨੀ ਟੀਵੀ 是的，没错，是的。